ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਜੀ, ਤੁਸੀਂ ਸੁਣਾਓ ਜੀ?
ਹੋਰ ਚੜ੍ਹਦੀ ਕਲਾ ਵਾ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਆਪਣਾ ਪਿੰਡ ਤੇ ਨਾਂ?
ਪਿੰਡ ਵੀਰ ਜੀ ਵਰਪਾਲ ਮੇਰਾ, ਜ਼ਿਲ੍ਹਾ ਅੰਮ੍ਰਿਤਸਰ ਜੇ, ਨਾਮ ਮੇਰਾ ਪ੍ਰਭ ਜੇ, ਤੇ ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੇ, ਤੇ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਅੱਛਾ ਜੀ, ਠੀਕ। ਤੇ ਅੱਗੇ ਆਪਾਂ ਵੀਡੀਓ ਪਾਈ,
ਬਹੁਤ ਕਿਰਪਾ ਬਾਬੇ ਨਾਨਕ ਦੀ, ਬਹੁਤ ਸਪੋਰਟ ਕੀਤੀ ਵੀਰਾਂ ਨੇ।
ਵੀਡੀਓ ਬਹੁਤ ਚੱਲ ਗਈ ਤੁਹਾਡੀ ਤੇ।
ਕਿਰਪਾ ਬਾਬੇ ਨਾਨਕ ਦੀ ਹੁੰਦੀ ਵੀਰ ਜੀ ਉਹ। ਅੱਜ ਉਹਦਾ ਦਿਨ ਆ, ਮਾਲਕ ਕਿਰਪਾ ਕਰੇ ਉਹਦੇ ਨਾਲ ਹਜ਼ਾਰ ਵੱਧ ਚੱਲੇ ਹੋਰ।
ਮੈਂ ਨਾ ਇੱਕ ਇੱਕ ਲੱਖ ਤੇ ਕੁਛ ਚੱਲ ਗਈ ਆ,
ਚਲੋ ਕਿਰਪਾ ਕਰੇ ਗੁਰੂ ਰਾਮਦਾਸ, ਕੋਈ ਗੱਲ ਨਹੀਂ, ਅੱਜ ਬਾਬੇ ਨਾਨਕ ਦਾ ਜਨਮ ਆ।
ਇੱਕ ਲੱਖ ਤੇ ਤਿੰਨ ਹਜ਼ਾਰ ਕੁਝ ਚੱਲੀ ਆ।
ਚਲੋ ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ ਵੀਰ ਜੀ।
ਆਪਾਂ ਪਹਿਲੀ ਵੀਡੀਓ YouTube ਤੇ Bhinder farm ਤੇਰਾਂ ਤੇਰਾਂ ਦੇ ਪਾਈ ਸੀ ਤੁਹਾਡੀ।
ਹਾਂਜੀ, ਪਹਿਲੀ ਪਈ ਉਹਨੇ ਭਿੰਡਰ ਫਾਰਮ ਤੇਰਾਂ ਤੇਰਾਂ ਦੇ ਪਈ ਵੀਰ ਜੀ ਆਪਣੀ।
ਹਾਂਜੀ, ਤੇ
ਚਲੋ ਕਿਰਪਾ ਕਰੇ ਗੁਰੂ ਰਾਮਦਾਸ ਐਰਕੋਂ ਦੀ ਵੀਰ ਜੀ ਹੋਰ ਲੱਖ ਵੱਧ ਚੱਲੇ। ਤੇ ਬਾਕੀ ਵੀਰ ਜੀ ਭੈਣ ਭਰਾਵਾਂ ਦੇ ਨਾਲ ਸਿਰ ਚੱਲਣੀ ਹੁੰਦੀ ਹੈ, ਇਹ ਤੁਹਾਡੇ ਮੇਰੇ ਸਿਰ ਤੇ ਚੱਲਣੀ ਨਹੀਂ ਆ, ਇਹ ਭੈਣ ਭਰਾਵਾਂ ਸਿਰ ਚੱਲਣੀ ਹੈ।
ਠੀਕ ਹੈ। ਤੇ ਬਾਕੀ ਬੇਨ ਹਾਂ ਬਸ ਜਿੰਨੇ ਭੈਣ ਭਰਾ ਵਹਿੰਦੇ ਆ
ਇਹ ਭੈਣ ਭਰਾ ਵੇਂਦੇ ਆ, ਚਲੋ ਗਾਂਹ ਗਾਂਹ ਭੈਣ ਭਰਾ ਕੋਈ ਗਰੁੱਪ 'ਚ ਸੈਂਡ ਕਰ ਦਿੰਦਾ ਨਾ, ਤੇ ਉਹਦੀ ਵੀਰ ਜੀ ਬਹੁਤ ਬਹੁਤ ਮਿਹਰਬਾਨੀ ਵੀਰ ਦੇ ਵੇਖਣ ਵਾਲਿਆਂ ਦਾ ਚੈਨਲ ਭਿੰਡਰ ਫਾਰਮ ਨੂੰ ਤੇਰਾਂ ਤੇਰਾਂ ਨੂੰ ਬਹੁਤ ਬਹੁਤ ਮਿਹਰਬਾਨੀ ਵੀਰ ਜੀ ਤੁਹਾਡੀ, ਤੇ ਵੱਧ ਤੋਂ ਵੱਧ ਵੀਰ ਜੀ ਸਪੋਰਟ ਕਰਿਆ ਕਰੋ, ਕੋਈ ਕਿਸੇ ਭੈਣ ਭਰਾ ਦਾ ਭਲਾ ਹੋ ਜਾਂਦਾ, ਕਿ ਕਿ ਤਾਂ ਕੋਈ ਚੰਗਾ ਮਾੜਾ ਡੰਗਰ ਪਹੁੰਚ ਜਾਂਦਾ ਵਾ।
ਕਿੰਨੀਆਂ
ਤੇ ਬਾਕੀ ਹਰ ਕਿਸੇ ਨੇ ਵੀਰ ਜੀ ਆਪੋ ਆਪਣੀ ਪਰਖ ਕਰਨੀ ਹੁੰਦੀ ਆ, ਨਿੱਕੇ ਨਿੱਕੇ ਰੇਟ ਪਾਵਾਂਗੇ ਆਪਾਂ, ਬਸ ਵੀ ਆਪਣੇ ਭੈਣ ਭਰਾਵਾਂ ਨੂੰ ਦੇਣ ਵਾਲੇ ਜੀ,
ਬਸ ਆਪਾਂ ਮਤਲਬ ਇਹ ਸੇਵਾ ਹੀ ਕਰਨੀ ਅੱਜ ਕੀ।
ਸੇਵਾ ਕਰਨ ਵਾਲੇ ਵੀਰ ਜੀ, ਸੇਵਾ ਕਰਨ ਵਾਲੇ ਆਪਾਂ ਜੀ।
ਠੀਕ। ਤੇ ਕਿੰਨੇ ਅੱਜ?
ਅੱਜ ਵੀਰ ਜੀ ਆ ਗਏ ਪੰਜ ਛੇ ਪਸ਼ੂ ਆਪਣੇ ਕੋਲ ਹੈਗੇ।
ਤੇ ਆਹ ਕੀ ਆ ਇਹਦੇ ਬਾਰੇ ਦੱਸੋ, ਇਹਦੀ ਡਿਟੇਲ ਦਿਓ।
ਇਹਦੇ ਕੋਲ ਭਿੰਡਰ ਸਾਹਿਬ ਦੁੱਧ ਹੋਊ ਨੌ ਦਸ ਕਿਲੋ ਇਹ ਵੇਲੇ,
ਅੱਛਾ, ਨੌ ਦਸ ਕਿਲੋ
ਆ ਨੌ ਦਸ ਕਿਲੋ ਚਵਾ ਦਾਂਗੇ ਕਿ ਕੋ ਨੌ ਕਿਲੋ ਕਰਕੇ ਖੜੇ ਭਿੰਡਰ ਸਾਹਿਬ।
ਤੇ ਅੱਛਾ ਨੌ ਕਿਲੋ ਦੁੱਧ।
ਹਾਂਜੀ, ਨੌ ਕਿਲੋ ਦੁੱਧ ਹੋਊਗਾ।
ਤੇ ਸੂਆ ਵੀਰ ਕਿੰਨਵਾਂ?
ਸੂਆ ਪਹਿਲਾ ਵੀਰ ਵੱਛੀ ਦਾ ਜੀ, ਪਹਿਲਾ ਸੂਆ, ਪਹਿਲਾ ਸੂਆ।
ਅੱਛਾ ਪਹਿਲਾ ਸੂਆ। ਤੇ ਮਤਲਬ ਕੀ ਇਹਦੇ ਜਵਾਕ ਕੀ ਆ ਪਿੱਛੇ?
ਬੱਛਾ ਵੀਰ ਜੀ ਮਗਰ ਬੱਛਾ ਇਹਦਾ।
ਅੱਛਾ ਮਗਰ ਵੱਛਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨਾਂ ਦਾ ਸੂਆ ਆਈ?
ਸੂਆ ਵੀਰ ਜੀ ਕੋਈ ਦਸਾਂ ਵਾਲੇ, ਕੋਈ ਪੰਦਰਾਂ ਵਾਲੇ, ਕੋਈ ਵੀਹਾਂ ਵਾਲੇ, ਆਪਣੀ ਸਮਝ ਕਰਕੇ ਲਵੇ ਵੀਰ ਜੀ ਕੋਈ, ਸਾਨੂੰ ਨਹੀਂ ਜੇ ਪਤਾ ਇਹ ਇਹ ਸਾਡੇ ਕਿਹੜੀ ਘਰ ਦੀ ਸੂਈ ਵੀਰ, ਆਪਾਂ ਲਿਆਂਦੀ ਸੂਈ, ਲਿਆਂਦੀ ਇਦਾਂ ਹੀ।
ਆਪਣੇ ਸਮਝ ਕਰਕੇ ਲਵੇ। ਆ ਮੰਨ ਲਓ ਵੀ ਤੁਸੀਂ ਵੀ ਸੂਈ ਲਿਆਂਦੀ ਆ ਤੇ ਖੋਲ ਕੇ ਵਿਖਾਈਏ ਹਾਂ ਵਾ।
ਹਾਂਜੀ ਹਾਂਜੀ। ਲਓ ਜੀ ਲਓ ਭਿੰਡਰ ਸਾਹਿਬ,
ਬਾਕੀ ਚੰਗੀ ਆ ਜਿੰਨੀ ਹੈਗੀ ਆ
ਸਾਫ ਹੈ ਵੀਰ ਜੀ ਵੈੜ ਸਾਰੀ ਸਾਫ ਹੈ ਕਿ ਸ਼ਾਇਦ ਹੋ ਸਕਦਾ ਦੰਦੀਆਂ ਚ ਹੋਵੇ ਵੈੜ।
ਤੇ ਵੱਡੀ ਆ ਵੈੜ। ਅੱਛਾ ਦੰਦਾ ਆ?
ਨਹੀਂ ਵੀਰ ਬਰਾਬਰ ਕੀਤੇ ਨੇ, ਜਵਾਨ ਹੈ, ਜਵਾਨ ਜਵਾਨ ਜਵਾਨ।
ਅੱਛਾ ਬਰਾਬਰ ਕੀਤੇ, ਜਵਾਨ ਆ। ਠੀਕ, ਚਲੋ ਚੈੱਕ ਕਰਤਾ ਵਧੀਆ। ਤੇ ਬਾਕੀ ਤੋਰਾ ਤਾਰਾ ਚੰਗਾ ਸੋਹਣਾ ਵਾ, ਵੈੜ ਆ ਪੂਰੀ ਐ ਪੂਰੀ ਮੰਨ ਲਓ ਨਖਰੇ ਵਾਲੀ ਆ ਕੇ। ਤੇ
ਪੂਰੀ ਕਮਾਲ ਦੀ ਵੈੜ ਵੀਰ ਕੇ ਵੈੜ ਕੋਈ ਸਾਰੀ ਇਹੋ ਕਰੇ ਪੇਂਟ ਡੈਂਟਿੰਗ ਪੈਂਟੀ ਹੋਈ
ਮੰਨ ਲਓ ਅਜੇ ਅਜੇ ਵੀਰ ਨੇ ਨਵਾਈ ਧਵਾਈ ਨਹੀਂ ਆ, ਫੇਰ ਦੁੱਗਣੀ ਲੱਗਣੀ, ਨਵਾਇਆ ਧਵਾਇਆ ਡੰਗਰ ਦਾ ਬਹੁਤ ਫਰਕ ਪੈਂਦਾ ਵਾ। ਤੇ ਥਣ ਥੁਣ ਬਹੁਤ ਸੋਹਣਾ ਲੱਗਾ ਵਾ, ਐ ਗੜਮਾ ਥਣ ਲੱਗਾ ਵਾ।
ਥਾਣ ਵੀਰ ਗੜਵਾ ਗੜਵਾ ਥਾਣਿਆ ਐ ਮੇਰਾ ਵੀਰ ਲੱਗ ਗਿਆ ਹੋਇਆ ਏਰੀਏ ਕਰਾਂ।
ਤੇ ਕਿੱਦਾਂ ਰੱਸੀ ਪਾ ਕੇ ਚੋਨੇ ਆ ਕਿ ਕਿੱਦਾਂ?
ਨਹੀਂ ਨਹੀਂ ਵੀਰ, ਉਦਾਂ ਉਦਾਂ ਇਦਾਂ ਚਵਾਈ ਦੀ ਉਦਾਂ ਹੀ ਆ।
ਅੱਛਾ ਉਦਾਂ ਹੀ ਚੋਨੇ ਆ।
ਹਾਂਜੀ ਹਾਂਜੀ, ਉਦਾਂ ਹੀ ਆ।
ਠੀਕ ਆ। ਦੁੱਧ ਨੌ ਲੀਟਰ
ਨੌ ਲੀਟਰ ਵੀ ਦੋ ਟਾਈਮ ਚੋ ਕੇ ਲੈ ਜਾਓ ਆਪਣਾ, ਦੋ ਟਾਈਮ ਚੋਵੇ ਕਿ ਚਾਰ ਟਾਈਮ ਚੋਵੇ, ਇੱਥੇ ਮੇਰੇ ਘਰ ਤਸੱਲੀ ਵੀਰ, ਇਹਦੇ ਘਰ ਦੇ ਕੋਈ ਗਰੰਟੀ ਨਹੀਂ ਹੈਗੀ ਆਪਣੀ।
ਦੋ ਟਾਈਮ ਚੋਗੇ, ਉਹ ਫਰਜ਼ ਬਣਦਾ ਜਿੰਨੇ ਪੈਸੇ ਲਾਉਣੇ ਆ। ਮਤਲਬ ਗੱਲ ਇਹ ਆ ਵੀ ਤੁਹਾਡੇ ਘਰੋਂ ਜੋ ਤਸੱਲੀ ਕਰਕੇ ਲੈ ਗਏ ਫੇਰ ਕੋਈ ਗੱਲ ਹੀ ਨਹੀਂ ਆ। ਤੇ ਹਾਂ ਜੋ ਆਪਣੇ ਮੈਂ ਤਸੱਲੀ ਕਰੋਗੇ ਤਾਂ ਫੇਰ ਹੀ ਪੈਸੇ ਦੇਣੇ ਕਿਸੇ ਨੇ, ਉਦਾਂ ਤੇ ਦੇ ਨਹੀਂ ਜਾਣੇ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਤਸੱਲੀ ਕਰਾਓ। ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ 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 ਤਸੱਲੀ ਕਰੇ ਕੋ ਆਪਣੇ ਕਿਥੇ।
ਤਸੱਲੀ ਕਰਨ ਤੋਂ ਬਿਨਾਂ ਤਾਂ ਕਿਸੇ ਨੇ ਵੀ ਨਹੀਂ ਪੈਸੇ ਦੇਣੇ।
ਬਾਕੀ ਆਪਣੀ ਤਸੱਲੀ ਕਰਕੇ ਖੜੋ ਇੱਥੇ ਵੀਰ। ਵੇਖੋ, ਆਪਾਂ ਜੇ ਆਪਾਂ ਮੰਨ ਲਿਆ ਕਿਸੇ ਨੂੰ ਫਿੱਕਾ ਬੋਲੀ ਜਾਵਾਂਗੇ ਜਾਂ ਆਪਾਂ ਮੁੱਲ ਉੱਚੇ ਕਰੀ ਜਾਵਾਂਗੇ, ਅਗਲੇ ਨੇ ਉਸੇ ਵੀਡੀਓ ਸਕਿਪ ਕਰ ਦੇਣੀ ਵੀ ਯਾਰ ਇਹਦੀ ਵੀਡੀਓ ਨਹੀਂ ਵੇਖਣੀ
ਜਾਂ ਨਹੀਂ ਨਹੀਂ ਇਹ ਇਹ ਗੱਲ ਇਹ ਗੱਲ ਪੱਕੀ ਆ।
ਹਨਾ।
ਹਾਂ,
ਤੇ ਜੇ ਆਪਾਂ ਮੁੱਲ ਪੱਧਰੇ ਕਰਾਂਗੇ, ਪਿਆਰ ਨਾਲ ਬੋਲਾਂਗੇ, ਹੱਸਾਂ ਖੇਡਾਂਗੇ, ਤੁਸੀਂ ਮੈਨੂੰ ਪਈ ਆ ਵੀਰ ਐਦਾਂ ਮੁੱਲ ਕਰ, ਐਦਾਂ ਕਰ, ਐਦਾਂ ਕਰ, ਸਵਾਦ ਜਿਹਾ ਨਹੀਂ ਆਉਂਦਾ ਵੀਰ।
ਬਸ ਇਹ ਇਹ ਨਹੀਂ ਨਹੀਂ ਇਹ ਗੱਲ ਵੀਰ
ਆਪਾਂ ਵੀਡੀਓ ਬਣਾਵਾਂਗੇ, ਪਿਆਰ ਨਾਲ ਬਣਾਵਾਂਗੇ, ਦਸ ਮਿੰਟ ਵੱਧ ਲੱਗ ਜਾਣਗੇ ਨਾ।
ਬਾਕੀ ਬਾਕੀ ਇੱਕ ਗੱਲ ਹੋਰ ਹੁੰਦੀ ਆ, ਜਿੰਨਾ ਵੀ ਵੀਰ ਨਾਲ ਕਿਸੇ ਨਾਲ ਠੱਗੀ ਠੋਰੀ ਹੋ ਜਾਂਦੀ ਹੈ ਨਾ ਕਈ ਵਾਰੀ ਕਿਤੇ, ਤੇ ਉਹ ਡਰ ਕੀ ਜਾਂਦਾ, ਉਹਨੇ ਵੀਡੀਓ ਵੇਖ ਕੇ ਪਰੇ ਸੁੱਟ ਦਿੰਦਾ ਵੀ ਇਹ ਕਿੱਥੋਂ ਆ ਗਈ ਇਹਦੀ, ਮੈਂ ਕਿਹੜਾ ਬੰਦਾ ਆ ਗਿਆ।
ਉਹ ਡਰ ਜਾਂਦੇ ਆ, ਉਹ ਵੇਖ ਕੇ ਸੁਣਦਾ ਵੀ ਇਹ ਬਣ ਬੰਦਾ ਆ ਕਿੱਥੋਂ ਗਿਆ ਗਾੜੀ ਹਨਾ। ਤੇ ਬਾਕੀ ਆਪੋ ਆਪਣੀ ਸਮਝ ਕਰਕੇ ਫੜੋ ਵੀਰ ਜੀ।
ਤੇ ਤੇ ਕਿੰਨਾ ਕਰਨਾ ਇਹਦਾ ਮੁੱਲ?
ਮੁੱਲ ਪੈਂਤੀ ਹਜ਼ਾਰ ਰੁਪਏ ਵੀਰ ਜੀ ਦਾ।
ਪੈਂਤੀ ਹਜ਼ਾਰ ਤੇ ਛੋੜ ਛਪਾ
ਪਿੰਡ ਸਾਹਿਬ ਪੰਜ ਹਜ਼ਾਰ ਛੱਡ ਦਾਂਗਾ, ਤੀਹ ਹਜ਼ਾਰ ਦੇ ਦਾਂਗੇ।
ਤੀਹ ਹਜ਼ਾਰ ਰੁਪਏ ਦੀ। ਤੇ ਹੋਰ ਮੌਕੇ ਤੇ ਕੋਈ
ਕੋਈ ਨਹੀਂ ਆਏਗਾ ਭੈਣ ਭਰਾ ਦਾ ਖੁੱਲਾ ਮਾਨਤਾਨ ਹੋਊਗਾ,
ਆ ਵੀਰ ਆਵੇ ਕੋਈ ਵੀ ਆ, ਕਿਸੇ ਨੂੰ ਮੋੜੀ ਨਾ, ਨਾ ਨੇ ਪਸੰਦ ਕਰੇ ਮੋੜੇ ਨਾ।
ਆਪਣੀ ਪਸੰਦ ਕਰੇ ਆਣ ਕੇ ਵੀਰ, ਆਪਣੀ ਪਸੰਦ ਕਰੇ। ਬਾਕੀ ਥਣ ਥੁਣ ਬਹੁਤ ਚੰਗਾ ਸਾਫ ਹੈ ਵੈੜ ਨੂੰ,
ਆ ਕੋਈ ਵੀ ਵੀਰ ਆਵੇ ਚੈੱਕ ਕਰ ਲੇ ਤਸੱਲੀ ਕਰਕੇ।
ਆਪਣੀ ਸੋਹਣੀ ਵੀਰ ਜੀ, ਬਹੁਤ ਸੋਹਣੀ ਜੀ।
ਤੇ ਦੂਜੇ ਨੰਬਰ ਤੇ ਦੱਸਿਓ। ਹਾਂ, ਅੱਛਾ ਗੱਬਣਾ।
ਆਹ ਗੱਭਣ ਜੀ ਵੀਰ ਗਾੜੀ, ਆਹ ਗੱਭਣ ਜੀ।
ਤੇ ਕਿੰਨਾ ਕੁ ਵੀਰ ਟਾਈਮ ਰਹਿੰਦਾ?
ਇਹ ਵੀਰ ਲੈ ਜੇ ਦਸ ਦਿਨ ਲੈ ਜੇ, ਪੰਦਰਾਂ ਲੈ ਜੇ, ਵੀਹ ਲੈ ਜੇ, ਵੀਹਾਂ ਦਿਨਾਂ ਕਰਕੇ ਦੇਵਾਂਗੇ ਆਪਾਂ ਵੀਰ ਜੀ, ਵੀਹਾਂ ਦਿਨਾਂ ਕਰਕੇ ਦੇਵਾਂਗੇ।
ਅੱਛਾ, ਵੀਹਾਂ ਦਿਨਾਂ ਦਾ ਕਰਕੇ ਦਵਾਂਗੇ, ਕਿਉਂ ਵੀ ਇਹ ਆਪਣਾ ਆਈਡੀਆ ਹੁੰਦਾ ਵਾ ਵੀ ਕੋਈ ਵੀ ਵੀਰ ਆ।
ਇਹ ਵੀਰ ਆਈਡੀਆ ਹੁੰਦਾ, ਆਪਾਂ ਕਿਹੜੀ ਅਲਟਰਾਸਾਊਂਡ ਹੱਥ 'ਚ ਫੜੀ ਆ, ਇਹ ਆਪਾਂ ਅਲਟਰਾਸਾਊਂਡ ਥੋੜੀ ਫੜੀ ਆ।
ਅੱਛਾ
ਬਾਕੀ ਗਾਂ ਤੁਰ ਪਈ ਜੀ, ਹੁਣ ਗਾਂ ਦੇ ਸ਼ਾਇਦ ਆਊਗਾ ਹੁਣ, ਹੁਣ ਤੁਰ ਪਈ ਗਾਂ, ਠੰਡੀ ਬਿਲਕੁਲ ਠੰਡੀ ਆ ਕੇ।
ਅੱਛਾ ਤੁਰ ਠੀਕ ਹੈ ਜੀ, ਠੀਕ ਹੈ, ਠੰਡੀ ਆ। ਤੇ ਸੂਆ ਵੀਰ ਕਿੰਨਵਾਂ ਦਾ?
ਸੂਆ ਵੀ ਤੀਜਾ ਸੂ ਗਿਆ ਹੁਣ,
ਵੀਰ ਖੋਲ ਕੇ ਨਾਲੇ ਤੋਰ। ਅੱਛਾ ਤੀਜਾ ਸੂਆ, ਤੀਜਾ ਸੂਆ ਤੇ ਕੋਈ ਦੁੱਧ ਦਾ ਰਿਕਾਰਡ?
ਤੀਜਾ ਸੂਆ ਸੂ ਗਿਆ ਕੋਈ। ਇਹ ਦੁੱਧ ਵੀ ਜੀ ਘਰ ਵਾਲੇ ਦੇ ਆਂਦੇ ਬਾਈ ਕਿਲੋ ਚੋਇਆ ਵਾ, ਜਦੋਂ ਗੱਭਣ ਹੋਵੇ ਨਾ।
ਚਲੋ ਤੁਸੀਂ ਵੀ ਘਰ ਵਾਲਿਆਂ ਨੂੰ ਦੇਣੀ ਆ।
ਉਹ ਨਹੀਂ, ਆਪਾਂ ਪੰਦਰਾਂ ਕਿਲੋ ਕਰਕੇ ਦੇਣੀ ਵੀਰ।
ਨਹੀਂ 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 ਦੇਣੀ ਤੇ ਤੁਸੀਂ ਵੀ ਘਰ ਵਾਲਿਆਂ ਨੂੰ ਹੀ ਆ।
ਉਹ ਚਲੋ ਘਰ ਵਾਲਿਆਂ ਨੇ ਦੇਣੀ ਵੀਰ ਜੀ, ਆਪਾਂ ਪੰਦਰਾਂ ਕਿਲੋ ਕਰਕੇ ਦੇਵਾਂਗੇ, ਆਪਾਂ ਪੰਦਰਾਂ ਕਿਲੋ ਕਰਕੇ ਦੇਵਾਂਗੇ ਵੀਰ ਜੀ ਆਪਾਂ।
ਅੱਛਾ ਪੰਦਰਾਂ ਕਿਲੋ ਕਰਕੇ ਦਵਾਂਗੇ, ਠੀਕ ਆ। ਤੇ ਬਾਕੀ ਚੰਗੀ ਆ ਜਿੰਨੀ ਵੀ ਆ ਵੀਰ, ਵੀਰਾਂ ਦਾ ਵੀਹ ਦਿਨ ਲੈ ਜੂਗੀ
ਸਾਫ ਹੈ ਵੀਰ ਜੀ, ਬਾਕੀ ਸਾਰੀ ਸਾਫ ਹੈ ਵੈੜ। ਵੀਹ ਦਿਨ ਲਾਊ ਵੀਰ, ਪੰਦਰਾਂ ਖੜੇ ਵਧੀਆ ਵਾ, ਵੀਹ ਦਿਨ ਆਪਾਂ ਕਹਿ ਕੇ ਦੇਵਾਂਗੇ। ਉਹਨਾਂ ਨੇ ਆਪਾਂ ਨੂੰ ਦਸ ਦਿਨ ਕਹੇ ਆ, ਆਪਾਂ ਪੰਦਰਾਂ ਪੰਦਰਾਂ ਨਹੀਂ ਕਹਿੰਦੇ, ਵੀਹ ਕਹਿੰਦੇ ਆ।
ਆ ਵੀਹ ਦਿਨ। ਅੱਛਾ ਉਹਨਾਂ ਨੇ ਦਸ ਦਿਨ ਕਹੇ ਆ। ਤੇ ਆ ਚਲੋ ਤੁਹਾਨੂੰ ਇਹ ਹੁੰਦਾ ਵੀ ਕਈ ਪਤਾ ਗੱਲ ਕੀ ਆ, ਕੋਈ ਇੱਕ ਦਿਨ ਉੱਤੇ ਲਾਏ ਤੇ ਵੀਰ ਕਈ ਰਾਂ ਫੋਨ ਕਰ ਦਿੰਦੇ ਭਾਈ।
ਫਿਰ ਵੀਰ ਫੋਨ ਨਹੀਂ ਕਰਦਾ ਛੇਤੀ ਨਾਲ ਅਗਲਾ, ਉਸੇ ਵਾਲੇ ਵੀਰ ਫੋਨ ਕਰ ਦਿੰਦੇ ਵੀ ਨਹੀਂ ਵੀਰ ਇਦਾਂ ਕੀਤੀ ਆ, ਇਹ ਦਿਨ ਵੱਧ ਲੈ ਗਈ ਆ। ਇਹ ਵੀਰ ਕੁਦਰਤ ਦੇ ਹੱਥ ਹੁੰਦਾ ਵਾ, ਇਹ ਕਿਸੇ ਦੇ ਹੱਥ ਨਹੀਂ ਹੁੰਦਾ, ਇਹ ਬੰਦੇ ਦੇ ਹੱਥ ਨਹੀਂ ਹੁੰਦਾ।
ਨਹੀਂ ਨਹੀਂ ਕੁਦਰਤ ਦੇ ਆ ਵੀਰੇ, ਬਸ ਬਸ
ਜਾਂ ਡਾਕਟਰ ਹੁੰਦਾ ਨਾ, ਡਾਕਟਰ ਕੋਲ ਪੰਦਰਾਂ ਦਿਨਾਂ ਵੀਹਾਂ ਦਾ ਫਰਕ ਪੈ ਸਕਦਾ।
ਆ ਪੈਂਦਾ ਪੈਂਦਾ ਫਰਕ, ਦਸਾਂ ਪੰਦਰਾਂ ਦਿਨਾਂ ਦਾ ਫਰਕ ਪੈਂਦਾ।
ਠੀਕ ਹੈ ਵੀਰ ਜੀ। ਇਹ ਅਲਟਰਾਸਾਊਂਡ ਜਿਹੜੀ ਹੁੰਦੀ ਨਾ, ਡਾਕਟਰੀ ਲਾਈਨ ਜਿਹੜੀ ਮੈਡੀਕਲ ਲਾਈਨ ਆ ਨਾ, ਉਹ 'ਚ ਪਤਾ ਲੱਗ ਜਾਂਦਾ ਵੀ ਦਿਨ ਕਵਰ ਹੋ ਜਾਂਦੇ ਆ।
ਹਾਂ ਹਾਂਜੀ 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 ਹੂੰ ਹੂੰ ਠੀਕ ਆ।
ਉਹ ਮਿੰਟ ਵੀ ਦੱਸ ਦੂ ਤੁਹਾਨੂੰ, ਪਰ ਇਹਨਾਂ ਚੀਜ਼ਾਂ ਡਾਕਟਰ ਮਿੰਟ ਨਹੀਂ ਦੱਸ ਸਕਦੇ ਹਨਾ।
ਆਹ ਚੀਜ਼ ਦਾ ਸਾਨੂੰ ਨਹੀਂ ਪਤਾ।
ਇਹ ਚੀਜ਼ ਕਵਰ ਕਰ ਜਾਂਦੀ ਚੀਜ਼ ਨੂੰ, ਅਲਟਰਾਸਾਊਂਡ ਜਿਹੜੀ ਕਵਰ ਕਰ ਜਾਂਦੀ, ਇਹ ਚੀਜ਼ ਨਹੀਂ ਕਵਰ ਕਰ ਸਕਦੀ।
ਤੇ ਠੀਕ ਆ, ਠੀਕ। ਤੇ ਤੇ ਵੀਰੇ ਕਿੰਨਾ ਵਾ ਕਰਨਾ ਇਹਦਾ ਫਿਰ ਮੁੱਲ?
ਤੇ ਬਾਕੀ ਕੋ ਆਪਣਾ ਹਿਸਾਬ ਕਿਤਾਬ ਲਾ ਕੇ। ਮੁੱਲ ਵੀਰ ਜੀ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਚੋਂ ਛੋੜ ਛੱਪਾ ਹੋ ਜਾਊਗਾ,
ਹਾਂਜੀ ਕਰ ਦਾਂਗੇ ਵੀਰ ਜੀ ਗੱਲ, ਪਿੰਡ ਸਾਹਿਬ ਦੋ ਹਜ਼ਾਰ ਰੁਪਈਆ ਕਰ ਦਾਂਗੇ, ਤੇਤੀ ਹਜ਼ਾਰ।
ਤੇਤੀ ਹਜ਼ਾਰ ਦੀ ਹੋ ਗਈ। ਬਾਕੀ ਵੀਰ ਜਿਹੜਾ ਆਵੇ ਆਏ ਗਏ ਦਾ
ਜਿਹੜਾ ਕੋਈ ਭੈਣ ਭਰਾ ਫੋਨ ਕਰੇ ਕੋਈ ਨਹੀਂ, ਮਾਣ ਕਰਾਂ, ਖੁੱਲਾ ਕਰਾਂਗੇ, ਖੁੱਲਾ ਮਾਣ ਕਰਾਂਗੇ।
ਮਾਣ ਤਾਣ ਕਰਦੀ, ਕਿਉਂਕਿ ਉਸ ਹਿਸਾਬ ਨਾਲ ਵੀ ਅਗਲੇ ਨੂੰ ਨਾ ਮਹਿੰਗੀ ਲੱਗੇ, ਕੱਚੀ ਆ ਵੈੜ ਥੋੜੀ ਜੀ,
ਨਹੀਂ ਨਹੀਂ ਕੋਈ ਨਹੀਂ ਵੀਰ ਜੀ, ਆਪਣੀ ਕੱਚੀ ਵੀਰ ਜੀ, ਕੱਚੀ ਕਰੇ ਸਾਂਭ ਕਰਕੇ ਦੇਵਾਂਗੇ, ਛੱਡ ਕੇ ਦੇਵਾਂਗੇ, ਸਾਂਭ ਛੱਡ ਕੇ ਦੇਵਾਂਗੇ ਵੀਰ ਜੀ, ਕੋਈ ਗੱਲ ਨਹੀਂ।
ਹਸਾਮ ਕਰਕੇ ਜਿਹੜਾ ਮੁੱਲ ਆ ਵੀ ਅਗਲੇ ਨੂੰ। ਠੀਕ ਆ।
ਇਹ ਵੀਰ ਜੀ ਤੋਕੜ ਜੇ ਵੈੜ, ਤੋਕੜ ਤੋਕੜ ਤੋਕੜ।
ਅੱਛਾ ਤੋਕੜਿਆ, ਸੂਈ ਸਾਈ ਦਾ ਪਤਾ ਕਦੋਂ ਸੂਈ ਆ?
ਨਹੀਂ ਵੀਰ ਆਪਾਂ ਨੂੰ ਨਹੀਂ ਪਤਾ।
ਠੀਕ ਆ। ਦੁੱਧ ਕਿੰਨਾ?
ਦੁੱਧ ਹੈ ਕੋਲੇ ਛੇ ਕਿਲੋ ਉਸਲੇ ਦੇ, ਛੇ ਕਿਲੋ ਦੁੱਧ।
ਅੱਛਾ ਛੇ ਕਿਲੋ ਦੁੱਧ ਆ, ਠੀਕ ਆ। ਤੇ ਸੂਆ
ਸੂਆ ਵੀ ਤੀਜਾ ਸੂ ਵੀ ਹੈ,
ਖੋਲ ਕੇ ਵਿਖਾ ਦੇ ਨਾਲੇ ਵੀਰੇ। ਤੀਜਾ ਸੂਆ, ਦੁੱਧ ਛੇ ਲੀਟਰ, ਠੀਕ ਆ।
ਤੀਜਾ ਸੂਆ ਵੀ ਤੀਜਾ, ਦੁੱਧ ਛੇ ਲੀਟਰ ਵੀਰ।
ਸੂਈ ਦਾ ਕੋਈ ਪਤਾ ਨਹੀਂ। ਤੇ ਗਾਂ ਟੀਕਾ ਟਾਕਾ
ਸੂਈ ਦਾ ਨਹੀਂ ਆਪਾਂ ਨੂੰ ਵੀਰ ਪਤਾ। ਠੀਕ ਆ, ਭਰੇ ਨੂੰ ਵੀਰ ਇਹਨੂੰ ਹੋ ਗਏ ਪੈਂਤੀ ਕੁ ਦਿਨ ਹੋ ਗਏ ਇਹਨੂੰ।
ਅੱਛਾ, ਪੈਂਤੀ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, ਆਪਣੇ ਕੋਲ ਟੀਕਾ ਭਰਿਆ ਵੀਰੇ ਆਪਣੇ ਘਰ।
ਠੀਕ, ਐਰ ਸ਼ਹਿਰ ਚ ਕ੍ਰੋਸ ਆ ਉਹਦੇ ਨਾਲ ਸ਼ਾਹੀ ਵਾਲ ਕ੍ਰੋਸ।
ਯਾਰ ਸ਼ਾਹੀ ਵਾਲਾ ਨਾ ਕਰਾਓ ਵੀਰ ਜੀ, ਕਹਿ ਸ਼ਾਹੀ ਵਾਲਾ ਨਾ ਕਰਾਓ ਜੀ।
ਠੀਕ ਠੀਕ ਆ। ਤੇ ਕਿੰਨਾ ਕੁ ਇਹਦਾ ਕਰਨਾ ਮੁੱਲ?
ਮੁੱਲ ਵੀਰ ਜੀ ਦਾ ਪੰਦਰਾਂ ਹਜ਼ਾਰ ਰੁਪਏ,
ਪੰਦਰਾਂ ਹਜ਼ਾਰ ਚੋਂ ਹੋਊਗਾ ਛੋਟ ਛਾਪਾ?
ਦੋ ਹਜ਼ਾਰ ਵੀ ਛੱਡ ਦਾਂਗੇ,
ਅੱਛਾ, ਦੋ ਹਜ਼ਾਰ ਰੁਪਇਆ ਛੱਡ ਦੋਗੇ, ਤੇਰਾਂ ਹਜ਼ਾਰ ਦੀ ਹੋ ਗਈ।
ਦੋ ਹਜ਼ਾਰ ਵੀ ਛੱਡ, ਤੇਰਾਂ ਹਜ਼ਾਰ ਦੇ ਦਾਂਗੇ ਜੀ।
ਠੀਕ ਆ।
ਬਾਕੀ ਭੈਣ ਭਰਾ ਫੋਨ ਕਰੇ ਕੋਈ ਨਹੀਂ, ਦੇ ਕੇ ਤੋਰਾਂਗੇ ਆਪਾਂ ਨੂੰ।
ਤੇ ਹੈ ਠੰਡੀ ਆ?
ਬਿਲਕੁਲ ਠੰਡੀ ਵੀਰ ਜੀ, ਬਿਲਕੁਲ ਠੰਡੀ ਆ।
ਰੱਸੀ ਰੁੱਸੀ?
ਨਾ ਨਾ, ਲੱਸੀ ਰੁਸੀ ਨੀ ਲੋੜ ਕੋਈ ਵੀਰ ਨੂੰ, ਕੁਛ ਨਹੀਂ ਪਾਉਣਾ, ਇਦਾਂ ਬਹਿਣਾ ਅਗਲੇ ਦੇ।
ਅੱਛਾ, ਇਦਾਂ ਪਹਾੜਾ ਕਿ ਉਦਾਂ ਹੀ? ਠੀਕ ਆ। ਬਾਕੀ ਸਟਾਲਾ ਆਉਣ ਵਾਲਾ ਵਾ, ਦੁੱਧ ਦਾ ਫਰਕ ਪਾਊਗਾ ਇਸ ਟਾਈਮ?
ਸਟਾਲਾ ਆਉਣਾ ਫਿਰ ਸੱਜਣਾ ਹੋਣੀਆਂ ਵੀਰੇ, ਕਰਾਂ ਹੋਣੀਆਂ ਸੱਜਣਾ ਹੋਣੀਆਂ, ਤੋਕੜੀ ਦੋ ਦੋ ਕਿਲੋ ਵਾਲੀਆਂ ਨਾ, ਉਹਨਾਂ ਦਸ ਦਸ ਕਿਲੋ ਤੇ ਜਾਣਾ ਕਰਾਂ।
ਹੋਣੀਆਂ ਹੋਣੀਆਂ। ਠੀਕ, ਹੁਣ ਅਗਲੇ ਨੰਬਰ ਤੇ।
ਅਗਲੇ ਨੰਬਰ ਤੇ ਜਰਸੀ ਹੈ ਵੀਰ ਜੀ ਇੱਕ।
ਅੱਛਾ, ਜਰਸੀ ਆ।
ਹਾਂਜੀ ਹਾਂਜੀ,
ਜਰਸੀ ਹੈ, ਨਗੀਨਾ ਹੀ ਆ, ਮੂੰਹ ਮਾ ਬਹੁਤ ਸੋਹਣਾ ਵੈੜਦਾ।
ਬਹੁਤ ਸਾਫ਼ ਹੈ ਵੀ, ਸੋਹਣੀ ਜਰਸੀ ਆ।
ਠੀਕ, ਤੇ ਦੁੱਧ ਵੀਰ?
ਦੁੱਧ ਦੇ ਥੱਲੇ ਸੱਤ ਕਿਲੋ ਵੀਰ ਜੀ, ਸੱਤ ਕਿਲੋ ਦੇ ਥੱਲੇ।
ਅੱਛਾ, ਸੱਤ ਕਿਲੋ ਆ ਦੁੱਧ। ਤੇ ਬਣੀ ਬੁਣੀ ਆ?
ਨਹੀਂ ਵੀਰ, ਬਣੀ ਬੁਣੀ ਹੈ, ਮੈਨੂੰ ਆਪਾਂ ਨੂੰ ਨਹੀਂ ਪਤਾ ਬਣੀ ਬੁਣੀ।
ਤੇ ਸੂਆ ਕਿੰਨਵਾਂ ਇਹਦਾ?
ਸੂਆ ਵੀ ਦੂਜਾ ਤੀਜੇ ਵੀ ਸੂਗੀ, ਆਪਾਂ ਪਹਿਲੇ ਤਾਂ ਕਹਿੰਦੇ ਨਹੀਂ, ਦੂਜੇ ਤੀਜੇ ਸੂਆ ਹੋਊਗਾ, ਦੂਜਾ ਉਸ ਤੀਜਾ ਹੋ ਸਕਦਾ, ਉਹ ਆਪਣੀ ਸਮਝ ਕਰੇ ਵੀਰ।
ਅੱਛਾ, ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ। ਠੀਕ ਆ। ਅੱਛਾ, ਦੁੱਧ ਸੱਤ ਲੀਟਰ ਨੇ ਵੀਰ।
ਦੁੱਧ ਸੱਠ ਲੀਟਰ ਵੀ ਕਰਦੇ ਜੀ।
ਠੀਕ ਆ। ਹੈ ਸੋਹਣੀ ਆ ਜਿੰਨੀ ਆ, ਮੂੰਹ ਮਾ ਬਹੁਤ ਸੋਹਣਾ।
ਸੋਹਣੀ ਸਾਫ਼ ਆ ਵੀਰ ਗਾਂ,
ਲੱਡੂ ਵੀਰ ਖੋਲ ਕੇ ਵਿਖਾ ਦੋ। ਪੂਰੀ ਚੰਗੀ ਆ, ਵਧੀਆ। ਤੇ ਬਣੀ ਬੁਣੀ ਆ ਵੀਰ?
ਸਾਫ਼ ਹੈ ਵੀਰ ਜੀ, ਨਹੀਂ ਸਾਫ਼ ਹੈ। ਨਹੀਂ ਵੀਰ, ਆਪਾਂ ਨੂੰ ਨਹੀਂ ਪਤਾ ਬਣੀ ਦਾ।
ਅੱਛਾ, ਬਣੀ ਦਾ ਕੋਈ ਪਤਾ ਨਹੀਂ ਆ ਕਦੋਂ ਦੀ ਬਣੀ ਆ, ਬਣੀ ਆ ਜਾਂ ਨਹੀਂ ਬਣੀ ਆ।
ਹਾਂਜੀ,
ਤੁਸੀਂ ਤਾਂ ਦੁੱਧ ਜਿਹੜਾ ਵਾ ਉਹ ਮੰਨ ਲਓ।
ਦੁੱਧ ਦੁੱਧ ਦੇਣਾ ਆਪਾਂ ਵੀਰ ਜੀ, ਦੁੱਧ ਦੇਣਾ, ਤੋਕੜ ਗਾਂ ਦੇਣੀ ਆਪਾਂ।
ਅੱਛਾ, ਤੋਕੜ ਗਾਂ ਵਾ, ਇਹ ਵੀ ਨਹੀਂ ਪਤਾ ਕਦੋਂ ਦੀ ਸੂਈ ਆ।
ਨਹੀਂ ਨਹੀਂ, ਆਪਾਂ ਨੂੰ ਨਹੀਂ ਵੀਰ ਜੀ ਕਿਸੇ ਚੀਜ਼ ਦਾ ਪਤਾ।
ਬਾਕੀ ਜਿੰਨੇ ਵੀਰ ਨੇ ਆਉਣਾ ਤਸੱਲੀ ਕਰਕੇ ਆਪਣੀ ਚੈੱਕ ਕਰਕੇ ਖੜੇ, ਤੇ ਦੋ ਟਾਈਮ ਚੋ ਕੇ, ਭਾਵੇਂ ਮੁੱਲ ਨਿੱਕਾ ਤੇ ਭਾਵੇਂ ਵੱਡਾ ਵਾ।
ਤਸੱਲੀ ਆਪਣੀ ਕਰਕੇ ਖੜੇ ਵੀਰ ਜੀ, ਦੋ ਟਾਈਮ ਚ ਹੋਵੇ ਭਾਵੇਂ ਚਾਰ ਟਾਈਮ ਚ ਹੋਵੇ, ਕੋਈ ਵੀ ਲਾਮਾ ਨਹੀਂ ਵੀਰ ਚ ਵੱਜਦਾ।
ਹਾਂ, ਤੇ ਕਿੰਨਾ ਕੁ ਕਰਨਾ ਮੁੱਲ ਇਹਦਾ?
ਮੁੱਲ ਅਠਾਰਾਂ ਹਜ਼ਾਰ ਰੁਪਏ ਵੀਰ ਜੀ।
ਅੱਛਾ, ਅਠਾਰਾਂ ਹਜ਼ਾਰ ਰੁਪਈਆ।
ਹਾਂਜੀ,
ਤੇ ਦੇਣੀ ਕਿੰਨੇ ਦੀ ਹੈ?
ਪੰਦਰਾਂ ਹਜ਼ਾਰ ਦੀ ਵੀਰ ਜੀ।
ਅੱਛਾ, ਪੰਦਰਾਂ ਹਜ਼ਾਰ ਦੀ।
ਉਹ ਚੋਂ ਆਇਆ ਗਿਆ ਭੈਣ ਭਰਾ ਦਾ ਮਾਣ ਤਾਣ ਖੁੱਲਾ ਹੋਊਗਾ, ਕੋਈ ਗੱਲ ਨਹੀਂ।
ਅੱਛਾ, ਮਾਨਤਾਨ ਉਹਦੇ ਚੋਂ ਪੰਦਰਾਂ ਹਜ਼ਾਰ ਚੋਂ ਵੀ ਫੁੱਲ ਹੋਊਗਾ।
ਉਹ ਚੋਂ ਹੋਊਗਾ, ਫੁੱਲ ਹੋਊਗਾ, ਫੁੱਲ ਹੋਊਗਾ ਵੀਰ ਜੀ, ਹੋਊਗਾ ਜੀ ਹੋਊਗਾ।
ਤੇ ਆ ਦੂਜੇ ਨੰਬਰ ਤੇ ਮੰਨ ਲਓ ਆ ਗਈ ਆਪਣੀ ਬਾਅਦ ਚ ਮੱਝ।
ਅਗਲੇ ਨੰਬਰ ਝੋਟੀ ਆ ਗਈ ਵੀਰ ਜੀ।
ਠੀਕ ਆ। ਝੋਟੀ ਕਿੰਨਵਾਂ ਸੂਆ ਵਾ ਇਹ?
ਇਹ ਸੂਆ ਜੀ ਪਹਿਲਾ ਜੇ, ਤੇ ਇਹ ਬਣੀ ਜੇ ਥੋੜੀ ਮਹੀਨੇ ਦੇ ਲਾਗੇ ਬੰਨੇ ਬਣੀ ਜੇ,
ਅੱਛਾ, ਪਹਿਲਾ ਸੂਆ। ਲੱਡੂ ਵੀਰ ਖੋਲ ਲੈਣ ਵਾਲੇ। ਅੱਛਾ, ਮਹੀਨੇ ਦੇ ਲਾਗੇ ਬੰਨੇ ਬਣੀ ਆ।
ਆਪਣੇ ਘਰ ਦੀ ਨਹੀਂ ਜੇ ਬਣੀ, ਮਗਰਲੇ ਘਰ ਦੀ ਬਣੀ ਜੇ। ਝੋ ਆਪਾਂ ਉਹ ਦੱਸਣ ਵੀਰ ਜੀ,
ਉਹਨਾਂ ਨੇ ਦੱਸਿਆ ਜੋ ਤੁਸੀਂ ਉਹ ਦੱਸਣ ਦੇ ਆ ਬਸ। ਆ ਵੀ ਪਤਾ ਨਹੀਂ ਮਤਲਬ ਮਹੀਨਾ ਹੋਇਆ ਜਾਂ ਵੱਧ ਹੋਇਆ ਜਾਂ ਘੱਟ ਹੋਇਆ।
ਆਪਾਂ ਨੂੰ ਨਹੀਂ ਪਤਾ ਵੀਰ ਜੀ। ਇਹ ਦੁੱਧ ਵੀ ਛੇ ਕਿਲੋ ਇਸਲੇ,
ਤੇ ਦੁੱਧ ਕਿੰਨਾ? ਅੱਛਾ, ਛੇ ਕਿਲੋ ਦੁੱਧ ਆ ਲੀਟਰਾਂ ਵਾਲਾ।
ਲੀਟਰ ਵਾਲਾ ਵੀ ਚਾਰ ਟਾਈਮ ਚੋਵੇ ਭਾਵੇਂ ਕੋਈ।
ਤੇ ਪਹਾੜੇ ਤੇ ਤੇ ਕਿੱਦਾਂ ਜਾਂ ਟੀਕਾ ਜਾਂ ਕੁਛ ਵੀ?
ਨਹੀਂ ਵੀ ਪਹਾੜੇ ਤੇ, ਪਹਾੜੇ ਤੇ ਝੋਟੀ,
ਦੋਵੇਂ ਟਾਈਮ ਥਾਪੀ ਦੇ ਹੀ, ਪਹਾੜਾ ਪਾ ਕੇ ਤੇ ਥਾਪੀ ਦੇ।
ਪਹਾੜੇ ਤੇ, ਪਹਾੜੇ ਤੇ ਥਾਪੀ ਮਾਰ ਕੇ ਬੈਠ ਥੱਲੇ, ਥਾਪੀ ਮਾਰ ਕੇ ਬੈਠ ਥੱਲੇ।
ਠੀਕ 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 ਹੈ। ਤੇ ਸੂਈ ਦਾ ਪਤਾ ਵੀਰ ਕਦੋਂ ਦੀ ਸੂਈ ਹੈ?
ਸੂਈ ਨੂੰ ਵੀਰ ਜੀ ਤਿੰਨ ਕੁ ਮਹੀਨੇ ਉਹ ਆਂਦੇ ਹੋ ਗਏ ਆ, ਉਹ ਦੋ ਆਂਦੇ, ਆਪਾਂ ਤਿੰਨ ਕਰਕੇ ਦੇਵਾਂਗੇ ਜੀ।
ਅੱਛਾ, ਦੋ ਆਂਦੇ, ਆਪਾਂ ਤਿੰਨ ਕਰਕੇ ਦਾ।
ਵੀ ਦੋ ਆਂਦੇ ਸੀ, ਆਪਾਂ ਤਿੰਨ ਕਰਕੇ ਦੇਵਾਂਗੇ ਉਹਨੂੰ।
ਠੀਕ ਆ। ਤੇ ਦੁੱਧੋਂ ਹੋਰ ਥੋੜਾ ਬੜਾ ਵਾਸਾ ਦੀ ਆ।
ਦੋ ਦੇ ਗਾੜੀ ਸਾਢੇ ਛੁੱਲੇ ਆ ਗਏ ਵੀਰ ਜੀ, ਸ਼ਾਇਦ ਹੋ ਸਕਦਾ ਵੱਧ ਜੇ ਮੜੀ ਜੀ।
ਤੇ ਕਿੰਨੇ ਦੀ ਆਣਾ ਹੀ?
ਇਹਦਾ ਮੁੱਲ ਵੀ ਜੀ ਕਰਦੇ ਆ ਪੰਤਾਲੀ ਹਜ਼ਾਰ ਰੁਪਈਆ।
ਅੱਛਾ,
ਚਾਲੀ ਦੋ ਹਜ਼ਾਰ ਰੁਪਏ ਛੱਡ ਦਾਂਗੇ, ਅਠੱਤੀ ਹਜ਼ਾਰ ਝੋਟੀ ਦਵਾਂਗੇ।
ਅਠੱਤੀ ਹਜ਼ਾਰ ਦੀ। ਅਠੱਤੀ ਚ ਹੋ ਜੂ ਮਾਨਤਾਨ?
ਕੋਈ ਨਹੀਂ, ਭੈਣ ਭਰਾ ਦਾ ਆਏਗਾ ਤਾਂ ਮਾਨ ਪਤਾਨ ਹੋ ਜਾਊਗਾ,
ਫੋਨ ਲਾਇਓ ਵੀਰ ਨੂੰ, ਮਾਨਤਾਨ ਕਰੂਗਾ ਵੀਰ।
ਮਾਨਤਾਨ ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਠੀਕ ਆ, ਹੋਰ ਇੱਕ ਵੈੜ ਵਿਖਾ ਦਈਏ।
ਬਾਕੀ ਸਾਫ਼ ਹੈ ਵੀਰ ਜੀ ਇੱਕ। ਹਾਂਜੀ, ਇੱਕ ਵਾਰ ਵਿਖਾ ਦਿਓ ਵੀਰ ਜੀ।
ਹਾਂ, ਸਾਫ ਆ, ਠੰਡੀ ਧੀਰੀ ਆ।
ਇੱਕ ਆ ਵੀਰ ਜੀ ਹੈਗੀ ਜਰਸੀ ਦੀ ਵੱਛੀ ਹੈਗੀ ਜੀ ਆਪਣੇ ਕੋਲ।
ਅੱਛਾ ਜੀ, ਇਹ ਤਾਂ ਇਦਾਂ ਵਿਖਾਲ ਦਿੰਨੇ ਆਪਾਂ ਮਰਜ਼ੀ।
ਇਹ ਆ ਆ ਲਓ ਜੀ, ਆ ਬੱਚੀ ਵਿਖਾ ਦਿਓ ਇੱਥੇ, ਝੋਲੀ ਝਾਲੀ ਵਿਖਾ ਦਿਓ ਵੱਛੀ ਦੀ ਵੀਰ ਜੀ।
ਝੋਲੀ ਝਾਲੀ ਸੋਹਣੀ ਆ ਤੇ ਹੁਣ ਤਾਂ ਬਣਦੇ ਕਾਬਲ ਹੀ ਆ ਗਏ।
ਬਿਲਕੁਲ ਬਿਲਕੁਲ ਵੀਰ ਜੀ, ਬਰਾਬਰ ਹੋ ਗਈ ਮੱਝ ਦੇ ਵੇਖੋ।
ਆ ਬਰਾਬਰ ਆ।
ਤੇ ਭਾਵੇਂ ਚਲੋ ਕਿਸੇ ਕਿਸਮਤ ਹੋਵੇ, ਟੀਕਾ ਭਰ ਜੇ ਜਾਂਦਾ, ਭਰ ਜੇ ਭਾਵੇਂ ਦਸ ਦਿਨ ਲੈ ਜੇ।
ਆ ਦਸ ਦਿਨ ਲੈ ਜਾਂ ਸਾਂਭ ਕੇ ਜਾਂ ਕੁਛ ਵੀ ਆ।
ਹਾਂ ਹਾਂਜੀ, ਚਲੋ ਆਪਣੀ ਸਮਝ ਹਰ ਕੇ ਦੀ ਕਿ
ਤੇ ਇਹਦੇ ਮਾਂ ਮੂੰਹ ਦਾ ਰਿਕਾਰਡ ਦਾ ਕੋਈ ਪਤਾ ਵੀਰ?
ਮਾਂ ਵੀ ਜੀ ਜਦੋਂ ਲਈ ਨਾ ਕਿਸੇ ਕੋਲ ਵੱਛੀ ਲਈਏ ਕਿਸੇ ਕੋਲ, ਉਹ ਅਠਾਰਾਂ ਲੀਟਰ ਦਾ, ਅਠਾਰਾਂ ਵੀਹ ਲੀਟਰ ਦਾ ਦਿੰਦੇ ਆ।
ਹਾਂਜੀ,
ਚਲੋ ਪੰਦਰਾਂ ਲੀਟਰ ਤੇ ਹੋਊਗਾ ਹੀ ਮਾਂ ਦਾ।
ਠੀਕ ਆ। ਆ ਪੰਦਰਾਂ ਲੀਟਰ ਤੇ ਹੋਊ। ਹਾਂ, ਇਹ ਗੱਲ ਹੈ।
ਹਾਂਜੀ, ਜਦੋਂ ਵੱਛੀ ਚੰਗੀ ਸਾਫ, ਹੱਥ ਪੈਰ ਖੁੱਲੇ ਆ।
ਤੇ ਕਿੰਨੇ ਕੁ ਦੀ ਦੇਣੀ ਹੈ?
ਵੀਰ ਜੀ ਪੰਜ ਹਜ਼ਾਰ ਦੀ ਮੁੱਲ ਕਰ ਲਈ ਇਹਦਾ।
ਪੰਜ ਹਜ਼ਾਰ?
ਹਾਂਜੀ
ਨਹੀਂ, ਸਾਹਮਣੇ ਨਹੀਂ ਆ ਕਿਸੇ ਨੂੰ, ਇਹ ਆ ਵੀ।
ਵੀਰ ਜੀ, ਯੋੜ ਦੀ ਦਾਂਗੇ, ਦੋ ਹਜ਼ਾਰ ਦੇ ਦਾਂਗੇ, ਦੋ ਹਜ਼ਾਰ ਦੇ ਦਾਂਗੇ ਜੀ, ਦੋ ਹਜ਼ਾਰ ਦੇ ਦਾਂਗੇ।
ਅੱਛਾ, ਦੋ ਹਜ਼ਾਰ ਦੀ। ਅੱਛਾ, ਹਾਂ ਨਾ, ਦੋ ਹਜ਼ਾਰ ਦੀ। ਠੀਕ ਲਈ ਕਰਕੇ।
ਆਪਣੀ ਤਸੱਲੀ ਕਰਕੇ ਪਸੰਦ ਕਰਕੇ ਖੜੇ।
ਹੋਰ ਵੀਰ ਕੋਈ ਗੱਲਬਾਤ?
ਬਾਕੀ ਵੀਰ ਜੀ ਸਾਰੇ ਸੂਏ ਸਵਾਏ ਡੰਗਰ ਆ, ਆਪਣੀ ਗੱਭਣ ਆ, ਟਿੱਪ ਕੇ ਲੈ ਜਾਓ ਉਹਨੂੰ ਤੇ ਸੂਣਾ ਹੀ ਚੋ ਕੇ ਲੈ ਜਾਓ। ਜਿਹੜੀਆਂ ਸੂਈਆਂ ਜਿਹੜੇ ਚੋ ਕੇ ਲੈ ਜਾਓ, ਆਪਣੀ ਤਸੱਲੀ ਕਰਕੇ ਖੜੋ ਵੀਰ ਜੀ।
ਆ ਤਸੱਲੀ ਆਪਣੀ ਕਰਨੀ ਚਾਹੀਦੀ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਤਸੱਲੀ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ ਜੀ।
ਠੀਕ, ਸਤਿ ਸ੍ਰੀ ਅਕਾਲ ਜੀ।